ਅੱਜ 2 ਸਾਲ ਪੂਰੇ ਹੋਏ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਸੀ। ਸੀਐਮ ਮਾਨ ਸਾਹਿਬ ਦਾ ਇਹ ਇੱਕ ਕਿਸਮ ਦੇ ਨਾਲ ਡ੍ਰੀਮ ਪ੍ਰੋਜੈਕਟ ਸੀਗਾ ਕਿ ਹਾਈਵੇਜ਼ ਦੇ ਉੱਤੇ ਜਿਹੜੀਆਂ ਜਾਨਾਂ ਜਾਂਦੀਆਂ ਨੇ ਐਕਸੀਡੈਂਟਾਂ ਦੇ ਕਰਕੇ, ਉਹਨੂੰ ਕਿਹੜੇ ਤਰੀਕੇ ਦੇ ਨਾਲ ਘਟਾਇਆ ਜਾ ਸਕੇ। ਕਈ ਸੂਬਿਆਂ ਨੇ ਕੁਝ ਕੋਸ਼ਿਸ਼ਾਂ ਕੀਤੀਆਂ ਨੇ, ਪਰ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਘਟਾਉਣ ਵਾਲੇ ਪਾਸੇ ਕੋਈ ਬਹੁਤਾ ਫਰਕ ਨਹੀਂ ਪਿਆ। 2 ਸਾਲ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਹੋਂਦ ਦੇ ਵਿੱਚ ਆਈ ਸੀਗੀ ਔਰ 2023 ਦੇ ਵਿੱਚ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ, ਉਦੋਂ 1955 ਮੌਤਾਂ ਜਿਹੜੀਆਂ ਔਨ the spot ਹੋ ਰਹੀਆਂ ਸੀਗੀਆਂ ਔਰ 2024 ਦੇ ਵਿੱਚ ਇਹ ਮੌਤਾਂ ਦਾ ਅੰਕੜਾ ਜਿਹੜਾ ਉਹ ਘਟ ਕੇ 1016 ਰਹਿ ਗਿਆ ਔਰ 940 ਜਾਨਾਂ ਬਚਾਈਆਂ ਜਾ ਸਕੀਆਂ ਸੜਕ ਸੁਰੱਖਿਆ ਫੋਰਸ ਦੀ ਵਜ੍ਹਾ ਕਰਕੇ। 4700 ਤੋਂ ਜਿਹੜਾ ਅੰਕੜਾ ਸੀਗਾ ਉਹ 2338 ਦੇ ਉੱਤੇ ਆ ਗਿਆ ਜੀ। ਲਗਭਗ 48%, 49%, ਕਰੀਬ ਕਰੀਬ 50% ਦੇ ਨੇੜੇ ਅੰਕੜਾ ਜਿਹੜਾ ਉਹ ਚਲੇ ਗਿਆ, ਜਿਹੜੇ ਕਿ ਔਨ the spot ਮਾਰੇ ਜਾਂਦੇ ਸੀਗੇ ਲੋਕ ਸੜਕ ਹਾਦਸਿਆਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਤੇ। ਇਸ ਵੇਲੇ ਜਿਹੜੀਆਂ 1500 ਜਿਹੜੇ ਮੁਲਾਜ਼ਮ ਨੇ ਉਹ ਇਹਦੇ ਉੱਤੇ ਫੁੱਲ ਟਾਈਮ ਤਾਇਨਾਤ ਨੇ ਜੀ ਔਰ ਇਹ ਹਰ 30 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਇੱਕ ਗੱਡੀ ਜਿਹੜੀ ਆ ਉਹ ਪੰਜਾਬ ਦੀ ਸੜਕ ਦੇ ਉੱਤੇ ਦਿਸਦੀ ਆ। ਉਹ ਗੱਡੀ ਜਿਹੜੀ ਕਿ ਫੁੱਲੀ ਇਕਵਿਪਡ ਹੈ, ਜਿਹੜੀ ਤੁਰੰਤ ਲੋੜ ਪੈਂਦੀ ਆ ਫਸਟ ਏਡ ਦੀ, ਤੇ ਚਾਹੇ ਜਿਹੜਾ ਕਟਰ ਵਗੈਰਾ ਜਿਹਦੇ ਵਿੱਚ ਗੱਡੀ ਕਈ ਵਾਰੀ ਕੱਟ ਕੇ ਉਹਦੇ ਵਿੱਚੋਂ ਬੰਦੇ ਕੱਢਣੇ ਪੈਂਦੇ ਆ, ਤਾਂ ਉਹਨਾਂ ਦੀ ਟ੍ਰੇਨਿੰਗ ਹੈ ਇਸ ਚੀਜ਼ ਦੇ ਵਾਸਤੇ ਕਿ ਜਦੋਂ ਸੜਕ ਹਾਦਸਾ ਹੁੰਦਾ ਉਹਦੇ ਉੱਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਹੁਣ 30 ਕਿਲੋਮੀਟਰ ਤੇ ਤੁਹਾਨੂੰ ਪਹਿਲੀ ਗੱਡੀ ਮਿਲੀ, ਤੁਸੀਂ ਕਿਸੇ ਟਾਈਮ ਨੋਟਿਸ ਕਰਨਾ, ਜਦੋਂ ਤੁਸੀਂ ਅਗਲੇ 30 ਕਿਲੋਮੀਟਰ ਤੱਕ ਜਾਓਗੇ ਤੁਹਾਨੂੰ ਦੂਸਰੀ ਗੱਡੀ ਹਾਈਵੇ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਉਹ ਖੜੀ ਹੋਈ ਮਿਲੂਗੀ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਤਿਆਰ ਬਰ ਤਿਆਰ ਬੈਠੇ ਹੋਏ ਮਿਲਣਗੇ। ਇਹ ਨਹੀਂ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਗੱਡੀ ਪਾਰਕ ਹੈ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਬੈਠੇ ਨੇ, ਤਾਂ ਕਿ ਜੇ ਉਹਨਾਂ ਨੂੰ ਮੂਵ ਕਰਨਾ ਪਏ ਤਾਂ ਸੈਕਿੰਡ ਜਿਹੜਾ ਕੋਈ ਸੈਕਿੰਡ ਵੀ ਉਹ ਜਾਇਆ ਨਾ ਜਾਵੇ। ਅੱਜ 2 ਸਾਲ ਪੂਰੇ ਹੋਏ ਨੇ ਸੜਕ ਸੁਰੱਖਿਆ ਫੋਰਸ ਜਿਹੜੀ ਬਣਾਈ ਗਈ ਸੀ। ਸੀਐਮ ਮਾਨ ਸਾਹਿਬ ਦਾ ਇਹ ਇੱਕ ਕਿਸਮ ਦੇ ਨਾਲ ਡ੍ਰੀਮ ਪ੍ਰੋਜੈਕਟ ਸੀਗਾ ਕਿ ਹਾਈਵੇਜ਼ ਦੇ ਉੱਤੇ ਜਿਹੜੀਆਂ ਜਾਨਾਂ ਜਾਂਦੀਆਂ ਨੇ ਐਕਸੀਡੈਂਟਾਂ ਦੇ ਕਰਕੇ, ਉਹਨੂੰ ਕਿਹੜੇ ਤਰੀਕੇ ਦੇ ਨਾਲ ਘਟਾਇਆ ਜਾ ਸਕੇ।
ਕਈ ਸੂਬਿਆਂ ਨੇ ਕੁਝ ਕੋਸ਼ਿਸ਼ਾਂ ਕੀਤੀਆਂ ਨੇ, ਪਰ ਜਿਹੜੀਆਂ ਜਾਨਾਂ ਜਾਂਦੀਆਂ ਨੇ ਉਹਨਾਂ ਨੂੰ ਘਟਾਉਣ ਵਾਲੇ ਪਾਸੇ ਕੋਈ ਬਹੁਤਾ ਫਰਕ ਨਹੀਂ ਪਿਆ। 2 ਸਾਲ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਹੋਂਦ ਦੇ ਵਿੱਚ ਆਈ ਸੀਗੀ ਔਰ 2023 ਦੇ ਵਿੱਚ ਜਦੋਂ ਇਹ ਹੋਂਦ ਦੇ ਵਿੱਚ ਆਉਂਦੀ ਆ, ਉਦੋਂ 1955 ਮੌਤਾਂ ਜਿਹੜੀਆਂ ਔਨ the spot ਹੋ ਰਹੀਆਂ ਸੀਗੀਆਂ ਔਰ 2024 ਦੇ ਵਿੱਚ ਇਹ ਮੌਤਾਂ ਦਾ ਅੰਕੜਾ ਜਿਹੜਾ ਉਹ ਘਟ ਕੇ 1016 ਰਹਿ ਗਿਆ ਔਰ 940 ਜਾਨਾਂ ਬਚਾਈਆਂ ਜਾ ਸਕੀਆਂ ਸੜਕ ਸੁਰੱਖਿਆ ਫੋਰਸ ਦੀ ਵਜ੍ਹਾ ਕਰਕੇ। 4700 ਤੋਂ ਜਿਹੜਾ ਅੰਕੜਾ ਸੀਗਾ ਉਹ 2338 ਦੇ ਉੱਤੇ ਆ ਗਿਆ ਜੀ। ਲਗਭਗ 48%, 49%, ਕਰੀਬ ਕਰੀਬ 50% ਦੇ ਨੇੜੇ ਅੰਕੜਾ ਜਿਹੜਾ ਉਹ ਚਲੇ ਗਿਆ, ਜਿਹੜੇ ਕਿ ਔਨ the spot ਮਾਰੇ ਜਾਂਦੇ ਸੀਗੇ ਲੋਕ ਸੜਕ ਹਾਦਸਿਆਂ ਦੇ ਵਿੱਚ ਪੰਜਾਬ ਦੀਆਂ ਸੜਕਾਂ ਦੇ ਉੱਤੇ। ਇਸ ਵੇਲੇ ਜਿਹੜੀਆਂ 1500 ਜਿਹੜੇ ਮੁਲਾਜ਼ਮ ਨੇ ਉਹ ਇਹਦੇ ਉੱਤੇ ਫੁੱਲ ਟਾਈਮ ਤਾਇਨਾਤ ਨੇ ਜੀ ਔਰ ਇਹ ਹਰ 30 ਕਿਲੋਮੀਟਰ ਤੋਂ ਬਾਅਦ ਤੁਹਾਨੂੰ ਇੱਕ ਗੱਡੀ ਜਿਹੜੀ ਆ ਉਹ ਪੰਜਾਬ ਦੀ ਸੜਕ ਦੇ ਉੱਤੇ ਦਿਸਦੀ ਆ। ਉਹ ਗੱਡੀ ਜਿਹੜੀ ਕਿ ਫੁੱਲੀ ਇਕਵਿਪਡ ਹੈ, ਜਿਹੜੀ ਤੁਰੰਤ ਲੋੜ ਪੈਂਦੀ ਆ ਫਸਟ ਏਡ ਦੀ, ਤੇ ਚਾਹੇ ਜਿਹੜਾ ਕਟਰ ਵਗੈਰਾ ਜਿਹਦੇ ਵਿੱਚ ਗੱਡੀ ਕਈ ਵਾਰੀ ਕੱਟ ਕੇ ਉਹਦੇ ਵਿੱਚੋਂ ਬੰਦੇ ਕੱਢਣੇ ਪੈਂਦੇ ਆ, ਤਾਂ ਉਹਨਾਂ ਦੀ ਟ੍ਰੇਨਿੰਗ ਹੈ ਇਸ ਚੀਜ਼ ਦੇ ਵਾਸਤੇ ਕਿ ਜਦੋਂ ਸੜਕ ਹਾਦਸਾ ਹੁੰਦਾ ਉਹਦੇ ਉੱਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਹੁਣ 30 ਕਿਲੋਮੀਟਰ ਤੇ ਤੁਹਾਨੂੰ ਪਹਿਲੀ ਗੱਡੀ ਮਿਲੀ, ਤੁਸੀਂ ਕਿਸੇ ਟਾਈਮ ਨੋਟਿਸ ਕਰਨਾ, ਜਦੋਂ ਤੁਸੀਂ ਅਗਲੇ 30 ਕਿਲੋਮੀਟਰ ਤੱਕ ਜਾਓਗੇ ਤੁਹਾਨੂੰ ਦੂਸਰੀ ਗੱਡੀ ਹਾਈਵੇ ਦੇ ਉੱਤੇ ਕਿਤੇ ਨਾ ਕਿਤੇ ਜਿਹੜੀ ਉਹ ਖੜੀ ਹੋਈ ਮਿਲੂਗੀ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਤਿਆਰ ਬਰ ਤਿਆਰ ਬੈਠੇ ਹੋਏ ਮਿਲਣਗੇ। ਇਹ ਨਹੀਂ ਹੈ ਕਿ ਕਿਸੇ ਜਗ੍ਹਾ ਦੇ ਉੱਤੇ ਗੱਡੀ ਪਾਰਕ ਹੈ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਬੈਠੇ ਨੇ, ਤਾਂ ਕਿ ਜੇ ਉਹਨਾਂ ਨੂੰ ਮੂਵ ਕਰਨਾ ਪਏ ਤਾਂ ਸੈਕਿੰਡ ਜਿਹੜਾ ਕੋਈ ਸੈਕਿੰਡ ਵੀ ਉਹ ਜਾਇਆ ਨਾ ਜਾਵੇ।